ਥੋੜ੍ਹੇ ਦਿਨ ਪਹਿਲਾਂ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਐਮਐਲਏ ਹਲਕਾ ਆਤਮ ਨਗਰ, ਉਹਨਾਂ ਨੂੰ ਧਮਕੀ ਆਈ ਹੈ ਗੁਰਪਤਵੰਤ ਪੰਨੂ ਦੀ, ਕਿਉਂਕਿ ਐਮਐਲਏ ਸਾਹਿਬ ਨੇ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਵਾਸਤੇ ਕਦਮ ਚੱਕਿਆ ਸੀ ਤੇ ਨਾਲ ਇਹ ਵੀ ਕਿਹਾ ਸੀ ਵੀ ਅਸੀਂ ਸਭ ਤੋਂ ਮੂਹਰੇ ਖੜ੍ਹੇ ਹਾਂ, ਵੀ ਜੇ ਤੇਰੇ 'ਚ ਹਿੰਮਤ ਆ ਜਾਂ ਕਿਸੇ 'ਚ ਹਿੰਮਤ ਆ ਤਾਂ ਆ ਕੇ ਬੁੱਤ ਢਾਏ। ਤੇ ਐਮਐਲਏ ਸਾਹਿਬ ਨੂੰ ਥੋੜ੍ਹੇ ਦਿਨ ਪਹਿਲਾਂ ਫੋਨ ਤੇ ਜਾਂ ਉੱਦਾਂ ਧਮਕੀਆਂ ਆਈਆਂ ਨੇ ਵੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਕੋਈ ਗੁਰਪਤਵੰਤ ਪੰਨੂ ਹੈਗਾ ਬਾਹਰ ਭਗੌੜਾ, ਕੈਨੇਡਾ ਅਮਰੀਕਾ ਬੈਠਾ, ਜੋ ਧਮਕੀਆਂ ਦਿੰਦਾ। ਤੇ ਉਹਨੂੰ ਇੱਕ ਗੱਲ ਕਹਿਣੀ ਚਾਹੁੰਦਾ ਮੈਂ, ਅਸੀਂ ਸਾਰੇ ਸਣੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਅਸੀਂ ਸਾਰੇ ਬਾਬਾ ਦੀਪ ਸਿੰਘ ਜੀ ਦੇ ਬੱਚੇ ਆ, ਉਹਨਾਂ ਦੇ ਪੁੱਤ ਆ। ਸਾਡੀ ਸਭ ਤੋਂ ਵੱਡੀ ਰੱਖਿਆ ਬਾਬਾ ਦੀਪ ਸਿੰਘ ਜੀ ਕਰਦੇ ਆ ਤੇ ਕਰਦੇ ਰਹਿਣਗੇ, ਕਿਉਂਕਿ ਉਹਨਾਂ ਤੋਂ ਉੱਪਰ ਕੁਝ ਨਹੀਂ। ਰਹੀ ਗੱਲ ਤੇਰੀ, ਜੇ ਤੇਰੇ 'ਚ ਦਮ ਆ ਤਾਂ ਪੰਜਾਬ ਆ ਜਾ, ਤੈਨੂੰ ਦੱਸ ਦਾਂਗੇ ਵੀ ਤੂੰ ਕਿੰਨੇ ਜੋਗਾ ਤੇ ਅਸੀਂ ਕਿੰਨੇ ਜੋਗੇ ਆ। ਫੋਨਾਂ ਤੇ ਧਮਕੀਆਂ ਦੇਣ ਨਾਲ ਜਾਂ ਬਾਹਰ ਬੈਠ ਕੇ ਸਟੇਟਮੈਂਟਾਂ ਦੇਣ ਨਾਲ ਤੂੰ ਵੱਡਾ ਆਤੰਕਵਾਦੀ ਜਾਂ ਬਦਮਾਸ਼ ਨਹੀਂ ਬਣ ਜਾਣਾ। ਜੇ ਦਮ ਰੱਖਦਾ ਤਾਂ ਆ ਜਾ ਪੰਜਾਬ, ਆ ਕੇ ਦੋ ਦੋ ਹੱਥ ਕਰ ਲਾ, ਤੈਨੂੰ ਲੱਗ ਜੂ ਪਤਾ ਤੂੰ ਕਿੰਨੇ ਜੋਗਾ ਤੇ ਅਸੀਂ ਕਿੰਨੇ ਜੋਗੇ ਆ। ਥੋੜ੍ਹੇ ਦਿਨ ਪਹਿਲਾਂ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਐਮਐਲਏ ਹਲਕਾ ਆਤਮ ਨਗਰ, ਉਹਨਾਂ ਨੂੰ ਧਮਕੀ ਆਈ ਹੈ ਗੁਰਪਤਵੰਤ ਪੰਨੂ ਦੀ, ਕਿਉਂਕਿ ਐਮਐਲਏ ਸਾਹਿਬ ਨੇ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਵਾਸਤੇ ਕਦਮ ਚੱਕਿਆ ਸੀ ਤੇ ਨਾਲ ਇਹ ਵੀ ਕਿਹਾ ਸੀ ਵੀ ਅਸੀਂ ਸਭ ਤੋਂ ਮੂਹਰੇ ਖੜ੍ਹੇ ਹਾਂ, ਵੀ ਜੇ ਤੇਰੇ 'ਚ ਹਿੰਮਤ ਆ ਜਾਂ ਕਿਸੇ 'ਚ ਹਿੰਮਤ ਆ ਤਾਂ ਆ ਕੇ ਬੁੱਤ ਢਾਏ। ਤੇ ਐਮਐਲਏ ਸਾਹਿਬ ਨੂੰ ਥੋੜ੍ਹੇ ਦਿਨ ਪਹਿਲਾਂ ਫੋਨ ਤੇ ਜਾਂ ਉੱਦਾਂ ਧਮਕੀਆਂ ਆਈਆਂ ਨੇ ਵੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਕੋਈ ਗੁਰਪਤਵੰਤ ਪੰਨੂ ਹੈਗਾ ਬਾਹਰ ਭਗੌੜਾ, ਕੈਨੇਡਾ ਅਮਰੀਕਾ ਬੈਠਾ, ਜੋ ਧਮਕੀਆਂ ਦਿੰਦਾ। ਤੇ ਉਹਨੂੰ ਇੱਕ ਗੱਲ ਕਹਿਣੀ ਚਾਹੁੰਦਾ ਮੈਂ, ਅਸੀਂ ਸਾਰੇ ਸਣੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਅਸੀਂ ਸਾਰੇ ਬਾਬਾ ਦੀਪ ਸਿੰਘ ਜੀ ਦੇ ਬੱਚੇ ਆ, ਉਹਨਾਂ ਦੇ ਪੁੱਤ ਆ। ਸਾਡੀ ਸਭ ਤੋਂ ਵੱਡੀ ਰੱਖਿਆ ਬਾਬਾ ਦੀਪ ਸਿੰਘ ਜੀ ਕਰਦੇ ਆ ਤੇ ਕਰਦੇ ਰਹਿਣਗੇ, ਕਿਉਂਕਿ ਉਹਨਾਂ ਤੋਂ ਉੱਪਰ ਕੁਝ ਨਹੀਂ। ਰਹੀ ਗੱਲ ਤੇਰੀ, ਜੇ ਤੇਰੇ 'ਚ ਦਮ ਆ ਤਾਂ ਪੰਜਾਬ ਆ ਜਾ, ਤੈਨੂੰ ਦੱਸ ਦਾਂਗੇ ਵੀ ਤੂੰ ਕਿੰਨੇ ਜੋਗਾ ਤੇ ਅਸੀਂ ਕਿੰਨੇ ਜੋਗੇ ਆ। ਫੋਨਾਂ ਤੇ ਧਮਕੀਆਂ ਦੇਣ ਨਾਲ ਜਾਂ ਬਾਹਰ ਬੈਠ ਕੇ ਸਟੇਟਮੈਂਟਾਂ ਦੇਣ ਨਾਲ ਤੂੰ ਵੱਡਾ ਆਤੰਕਵਾਦੀ ਜਾਂ ਬਦਮਾਸ਼ ਨਹੀਂ ਬਣ ਜਾਣਾ। ਜੇ ਦਮ ਰੱਖਦਾ ਤਾਂ ਆ ਜਾ ਪੰਜਾਬ, ਆ ਕੇ ਦੋ ਦੋ ਹੱਥ ਕਰ ਲਾ, ਤੈਨੂੰ ਲੱਗ ਜੂ ਪਤਾ ਤੂੰ ਕਿੰਨੇ ਜੋਗਾ ਤੇ ਅਸੀਂ ਕਿੰਨੇ ਜੋਗੇ ਆ। ਥੋੜ੍ਹੇ ਦਿਨ ਪਹਿਲਾਂ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਐਮਐਲਏ ਹਲਕਾ ਆਤਮ ਨਗਰ, ਉਹਨਾਂ ਨੂੰ ਧਮਕੀ ਆਈ ਹੈ ਗੁਰਪਤਵੰਤ ਪੰਨੂ ਦੀ, ਕਿਉਂਕਿ ਐਮਐਲਏ ਸਾਹਿਬ ਨੇ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਵਾਸਤੇ ਕਦਮ ਚੱਕਿਆ ਸੀ ਤੇ ਨਾਲ ਇਹ ਵੀ ਕਿਹਾ ਸੀ ਵੀ ਅਸੀਂ ਸਭ ਤੋਂ ਮੂਹਰੇ ਖੜ੍ਹੇ ਹਾਂ, ਵੀ ਜੇ ਤੇਰੇ 'ਚ ਹਿੰਮਤ ਆ ਜਾਂ ਕਿਸੇ 'ਚ ਹਿੰਮਤ ਆ ਤਾਂ ਆ ਕੇ ਬੁੱਤ ਢਾਏ। ਤੇ ਐਮਐਲਏ ਸਾਹਿਬ ਨੂੰ ਥੋੜ੍ਹੇ ਦਿਨ ਪਹਿਲਾਂ ਫੋਨ ਤੇ ਜਾਂ ਉੱਦਾਂ ਧਮਕੀਆਂ ਆਈਆਂ ਨੇ ਵੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਕੋਈ ਗੁਰਪਤਵੰਤ ਪੰਨੂ ਹੈਗਾ ਬਾਹਰ ਭਗੌੜਾ, ਕੈਨੇਡਾ ਅਮਰੀਕਾ ਬੈਠਾ, ਜੋ ਧਮਕੀਆਂ ਦਿੰਦਾ। ਤੇ ਉਹਨੂੰ ਇੱਕ ਗੱਲ ਕਹਿਣੀ ਚਾਹੁੰਦਾ ਮੈਂ, ਅਸੀਂ ਸਾਰੇ ਸਣੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਅਸੀਂ ਸਾਰੇ ਬਾਬਾ ਦੀਪ ਸਿੰਘ ਜੀ ਦੇ ਬੱਚੇ ਆ, ਉਹਨਾਂ ਦੇ ਪੁੱਤ ਆ। ਸਾਡੀ ਸਭ ਤੋਂ ਵੱਡੀ ਰੱਖਿਆ ਬਾਬਾ ਦੀਪ ਸਿੰਘ ਜੀ ਕਰਦੇ ਆ ਤੇ ਕਰਦੇ ਰਹਿਣਗੇ, ਕਿਉਂਕਿ ਉਹਨਾਂ ਤੋਂ ਉੱਪਰ ਕੁਝ ਨਹੀਂ। ਰਹੀ ਗੱਲ ਤੇਰੀ, ਜੇ ਤੇਰੇ 'ਚ ਦਮ ਆ ਤਾਂ ਪੰਜਾਬ ਆ ਜਾ, ਤੈਨੂੰ ਦੱਸ ਦਾਂਗੇ ਵੀ ਤੂੰ ਕਿੰਨੇ ਜੋਗਾ ਤੇ ਅਸੀਂ ਕਿੰਨੇ ਜੋਗੇ ਆ। ਫੋਨਾਂ ਤੇ ਧਮਕੀਆਂ ਦੇਣ ਨਾਲ ਜਾਂ ਬਾਹਰ ਬੈਠ ਕੇ ਸਟੇਟਮੈਂਟਾਂ ਦੇਣ ਨਾਲ ਤੂੰ ਵੱਡਾ ਆਤੰਕਵਾਦੀ ਜਾਂ ਬਦਮਾਸ਼ ਨਹੀਂ ਬਣ ਜਾਣਾ। ਜੇ ਦਮ ਰੱਖਦਾ ਤਾਂ ਆ ਜਾ ਪੰਜਾਬ, ਆ ਕੇ ਦੋ ਦੋ ਹੱਥ ਕਰ ਲਾ, ਤੈਨੂੰ ਲੱਗ ਜੂ ਪਤਾ ਤੂੰ ਕਿੰਨੇ ਜੋਗਾ ਤੇ ਅਸੀਂ ਕਿੰਨੇ ਜੋਗੇ ਆ।